ਲੈ ਵੀ ਅੱਜ ਤਾਂ ਨੀਲਾ ਨੀਲਾ ਕੱਢ ਲਿਆ। ਸੰਧਾਰੇ ਦੇਣ ਜਾਣਾ ਜਠਾਣੀਆਂ ਕੋਲੇ। ਨਹੀਂ ਸੱਚ।
ਜਠਾਣੀਆਂ।
ਨਣਦਾਂ।
ਭੈਣਾਂ ਕਾ ਕੰਜਰ।
ਆ ਗਏ ਭਾਈ ਤਤਲਿਓ, ਫੋਨ ਲਾਈ ਜਾਂਦੇ ਹੋ ਓਏ।
ਉਹਨਾਂ ਨੇ ਕਹਿਣਾ 10 ਵਜੇ ਕਹਿ ਕੇ 2 ਵਜਾ ਤੇ।
ਮੰਮੀ, ਤੂੰ ਪਾ ਕੇ ਦੇਖੀ ਹੀਲ।
ਨਾ, ਮੈਂ ਤਾਂ ਜਵਾਨੀ ਚ ਨਹੀਂ ਪਾਈ ਹੀਲ। ਮੈਂ ਤਾਂ ਕਿੱਥੇ ਆਜੂ, ਮੈਂ ਤਾਂ ਗਿੱਟਾ ਤੜਾ ਲੂੰ।
ਅੱਜ ਹੀਲ ਪਾ ਕੇ ਜਾਓ ਦੋਵੇਂ ਜਾਣੀਆਂ ਨੂੰਹ ਸੱਸ।
ਹਾਂ, ਪਾ ਕੇ ਜਾਓ ਹੀਲ।
ਹੈਂ? ਆ ਬਾਈ ਦੇਖ ਲੈ, ਕਹੀ ਜਾਂਦੇ ਕਾਲਾ ਮਾੜਾ, ਕਾਲਾ ਮਾੜਾ ਲੈ।
ਮੈਂ ਤੁਹਾਨੂੰ ਨਹੀਂ ਕਿਹਾ, ਝੂਲੇ ਨੂੰ ਕਹਿੰਦੀ। ਮੇਰੀ ਫੋਟੋ ਤਾਂ ਖਿੱਚ ਦੋ।
ਫੋਟੋ ਖਿੱਚ ਦੋ ਦੀ ਰਾਣੀ ਮੁਖਰਜੀ ਦੀ। ਆ ਜਾ ਭੱਜ ਕੇ ਬਹਿ ਜਾ ਗੱਡੀ 'ਚ। ਲੈ ਵੀ ਅੱਜ ਤਾਂ ਨੀਲਾ ਨੀਲਾ ਕੱਢ ਲਿਆ। ਸੰਧਾਰੇ ਦੇਣ ਜਾਣਾ ਜਠਾਣੀਆਂ ਕੋਲੇ। ਨਹੀਂ ਸੱਚ।
ਜਠਾਣੀਆਂ।
ਨਣਦਾਂ।
ਭੈਣਾਂ ਕਾ ਕੰਜਰ, ਭੈਣ ਸਾਲੀਆਂ ਸਾਰੀ।
ਉਹ ਨਹੀਂ, ਜਠਾ
ਸੋਹਣੀ ਆ, ਉਦੋਂ ਮੈਂ ਲੈ ਕੇ ਆਈ।
ਮੰਮੀ, ਤੂੰ ਪਾ ਕੇ ਦੇਖੀ ਹੀਲ।
ਨਾ, ਮੈਂ ਤਾਂ ਜਵਾਨੀ ਚ ਨਹੀਂ ਪਾਈ ਹੀਲ।
ਹੁਣ ਪਾ ਕੇ ਦੇਖ।
ਇੱਕ ਵਾਰੀ ਮੈਂ ਲੈ ਲਈ ਸੀ ਨਾਸਕ।
ਹਾਂ।
ਉਹ ਤਾਂ ਚੌੜਾ ਸੀ ਪਰ ਮੈਂ ਤਾਂ ਵਢਾ ਕੇ ਫੇਰ ਪਾਈ।
ਆ ਪਾ ਕੇ ਤਾਂ ਦੇਖ। ਸੁਮਣੇ, ਸੁਮਣੇ, ਦੂਜਾ ਪੈਰ ਵੀ ਦੇ। ਦੂਜਾ ਪੈਰ ਵੀ ਦੇ।
ਲੈ।
ਉਹ ਤੇਰਾ ਤੇ ਮੰਮੀ, ਤੇਰਾ ਤੇ ਸੁਮਨ ਦਾ ਤਾਂ ਇੱਕ ਮੇਚ ਹੀ ਲੱਗਦਾ ਮੈਨੂੰ।
ਬਸ ਮੇਰਾ ਪੈਰ ਚੌੜਾ ਥੋੜਾ ਜਿਹਾ।
ਇਹ ਤਾਂ ਭਾਰਾ ਪੈਰ ਮੈਨੂੰ। ਨਾ, ਮੈਂ ਤਾਂ ਕਿੱਥੇ ਆਜੂ, ਮੈਂ ਤਾਂ ਗਿੱਟਾ ਤੜਾ ਲੂੰ।
ਆ ਤਾਂ ਗਈ, ਖੜੀ ਹੋ ਮਾੜਾ ਜਿਹਾ। ਉਹ ਮੈਂ ਫੜ ਕੇ ਰੱਖੂੰ।
ਜਾ ਬਾਬਾ।
ਫੜ ਕੇ ਰੱਖੂੰ।
ਨਹੀਂ ਬੇ।
ਫੜ ਕੇ।
ਮੈਂ ਬਾਖਰੂ, ਬਾਖਰੂ, ਮੈਨੂੰ ਕਿਸੇ ਦਾ ਲੈ।
ਤੁਰ, ਤੁਰੀ, ਤੁਰੀ।
ਨਾ, ਤਾਂ ਤੁਰਨ ਨੂੰ ਤਾਂ ਨਹੀਂ ਮੈਨੂੰ ਕੁਛ ਹੋਇਆ ਕਰ, ਲੈ, ਜੋ ਮਰਜ਼ੀ ਤੁਰ ਲਾ। ਪਰ ਮੈਂ ਪਾਈ ਨਹੀਂ।
ਪਾ ਲਈ ਬਸ।
ਪਾਈ ਨਹੀਂ, ਮੈਂ ਜਵਾਨੀ ਚ ਨਹੀਂ ਪਾਈ ਮੈਂ।
ਕਢਾ ਕੇ ਦਵਾਂ ਇੱਕ ਹੀਲ ਸੋਹਣੇ ਵਾਲੀ ਤੈਨੂੰ?
ਹੈਂ?
ਅੱਜ ਹੀਲ ਪਾ ਕੇ ਜਾਓ ਦੋਵੇਂ ਜਾਣੀਆਂ ਨੂੰਹ ਸੱਸ।
ਹਾਂ, ਪਾ ਕੇ ਜਾਓ ਹੀਲ।
ਹੈਂ?
ਦੋਨੇ ਜਾਣੇ।
ਜਦ ਤੁਰਦੀ ਮਟਕਦੇ ਨਾਲ ਨੀ ਜੁੱਤੀ ਚੂੰ ਚੂੰ ਕਰਦੀ ਆ, ਨੀ ਜੁੱਤੀ ਚੂੰ ਚੂੰ, ਐ ਗੇੜਾ ਦੇ ਕਾਂ ਜੀ।
ਹਾਏ, ਸੈੱਟ ਨਾ ਦੇ ਅੰਦਰ।
ਮੈਂ ਤੁਰ ਲੂੰ, ਐ ਤਾਂ ਨਹੀਂ ਗੇ ਮੈਂ, ਪਰ ਇਹਨੂੰ ਪਾਈ।
ਇੰਨੀ ਹੀਲ ਨਹੀਂ ਹੈਗੀ, ਤਾਂ ਘੱਟ ਆ।
ਮੈਂ ਤਾਂ ਪਤਾ ਇੱਕ
ਹੋਰ ਕਿੰਨੀ ਹੀਲ ਹੁੰਦੀ ਆ?
ਐਡੀਆਂ ਐਡੀਆਂ ਹੀਲਾਂ ਪਈਆਂ।
ਇੱਕ ਵਾਰੀ ਬਿੰਦਰ ਨੂੰ ਪੁੱਛੀਂ, ਤੇਰੇ ਡੈਡੀ ਤੇ ਬਿੰਦਰ ਖਾਂ ਕਿੱਥੇ ਗਏ ਸੀ, ਉਹਦੇ ਹੀਲ ਪਾਈ ਸੀ। ਟੈਂਪੂ ਚ ਉਤਰਨ ਲੱਗੀ ਤੇ ਗਿੱਟਾ ਮਰੋੜਿਆ ਗਿਆ ਸੀ।
ਸਹੀ ਗੱਲ ਆ।
ਹੋਰ ਟੈਂਪੂ ਚ।
ਇਹ ਟੈਂਪੂ ਤੇ ਚੜ੍ਹਦੀ ਨਹੀਂ ਨਾ, ਤਾਂ ਨਹੀਂ ਇਹਦਾ ਗਿੱਟਾ ਮਰੋੜਦਾ।
ਸਟੈਲਾ ਵਾਲਿਆਂ ਦੀ ਲੈ ਕੇ ਚੱਲਾਂਗੇ ਮਾਡਲ ਟਾਊਨ।
ਮੰਮੀ, ਇਹਨੂੰ ਕੋਈ ਜੁੱਤੀ ਪਵਾ ਕੋਈ ਮੰਮੀ ਦੇ ਆਪਦੇ ਵਾਲੀ। ਕੱਢੀ ਜੁੱਤੀ?
ਪੰਜਾਬੀ?
ਹਾਂ।
ਪੰਜਾਬੀ ਤਾਂ ਆ ਜਾਣੀ ਆ।
ਪਾ, ਕੱਢ ਤਾਂ ਸਹੀ।
ਆਹੀ ਪਾ ਕੇ ਦੇਖੋ ਤਾਂ।
ਆ ਪਵਾ।
ਮੈਂ ਅੱਜ ਆਹ ਸੋਚਦੀ ਆ ਪਾ ਕੇ ਜਾਵਾਂ।
ਮੇਚੇ ਤਾਂ ਇੱਕੋ ਹੀ ਗੱਲ ਆ।
ਤੇ ਫਿਰ ਐਵੇਂ ਹੀ ਪਾ ਦੇ ਪੈਸੇ ਖਰਚ, ਪਰ ਮੰਮੀ ਦਾ ਮੂਹਰੇ ਪੰਜਾ ਹੌਲਾ ਹੈ ਨਾ।
ਨਾ, ਇਹਦਾ ਭਾਰਾ ਹੈ।
ਮੇਰਾ ਤੇ ਅਮਨੇ ਭੈਣੇ ਦਾ ਇੱਕ ਨਾਪ ਆ ਸਾਡਾ ਦੋਵਾਂ।
ਪੰਜਾ ਹੌਲਾ।
ਮੇਰਾ ਤੇ ਬਿੰਦਰ ਦਾ ਨਾ, ਕੰਮੇ ਦਾ, ਬਿੰਦਰ ਦਾ ਆ ਗਿਆ, ਕੰਮੇ ਦਾ ਤੇ ਹੈਪੀ ਦਾ।
ਮੈਂ ਪਰਸੋਂ ਨੂੰ ਪਾ ਕੇ ਜਾਊਂਗੀ।
ਸਾਡਾ ਇੱਕ।
ਲੈ, ਲੈ।
ਹਜੇ ਵੀ ਆ ਭਾਰਾ ਪਤਲੀ ਆ, ਹਜੇ ਪੈਰ ਡਿੱਗਦਾ ਤੇਰਾ।
ਨਹੀਂ, ਨਹੀਂ, ਹੋਈ ਲੱਗਦਾ।
ਨਹੀਂ, ਨਹੀਂ, ਮੂਹਰੇ ਪੰਜਾ।
ਹਾਂ, ਪੰਜਾ ਤਾਂ ਮੇਰਾ ਬਹੁਤ ਭਾਰਾ। ਮੇਰਾ ਮੰਮੀ ਵਰਗੇ ਪੈਰ ਆ, ਮੇਰੀ ਵਰਗੇ। ਮੰਮੀ ਦਾ ਪੈਰ ਬਹੁਤ।
ਤੇ ਹੁਣ ਕੁੜੀ ਮੰਮੀ ਦੀ ਆਪਦੀ ਦੀ ਮੰਮੀ ਵਰਗੀ ਆ ਹੁਣ ਵੀ ਪੈਰ।
ਮੰਮੀ ਦੇ ਇੱਕ ਨੰਬਰ ਮੈਥੋਂ ਵੱਡਾ ਹੋਣਾ, ਦੇਖ।
ਸਾਡੇ ਇੱਕ ਬਿੰਦਰ ਦਾ ਨਹੀਂ ਆਪਣੀ ਦਾ ਆਉਂਦਾ, ਸਾਡੇ ਹੋਰ।
ਬਿੰਦਰ ਭੈਣ ਦਾ ਬਾਹਲੇ ਛੋਟੇ ਛੋਟੇ ਪੈਰ, ਐਡੇ ਐਡੇ ਹੀ ਆ।
ਓਏ ਜੰਮਦੀ ਦੇ ਬੂਟ ਹੀ ਵਿਚਾਰੀ ਦੇ ਲਾਹੇ ਨੇ ਜਦੋਂ ਸਕੂਲ 'ਚ ਵੀ ਬਸ ਪਾਤੇ ਬੂਟ ਸਰ ਗਿਆ।
ਚਲੋ ਕਰਾਂ ਫਿਰ। ਮੈਂ ਰੋਟੀ ਰੂਟੀ ਖਾ ਲਈ?
ਅਸੀਂ ਤਾਂ ਸਭ ਨੇ ਖਾ ਲਈ।
ਚੱਲ ਆ ਮੈਨੂੰ ਦੋ ਕਰਾਂ ਫਿਰ, ਚੱਲ ਗਏ ਆਪਾਂ। ਟਾਈਮ ਨਾਲ ਮੁੜਨਾ ਫਿਰ ਮੈਨੂੰ ਇੱਕ ਦੋ।
ਚੁੰਨੀ ਨਹੀਂ ਲੱਭੀ ਉਹ ਚੁੰਨੀ ਛੂਟ ਨਾਲ ਦੀ ਇੱਕ ਦੀ।
ਕਿਹੜੇ ਦੀ?
ਖਾਬ ਜਿਹੜਾ
ਚੱਲ ਲੱਭ ਜੂਗੀ।
ਫੁੱਲਾਂ ਵਾਲਾ।
ਉਹ ਵੀ ਚੱਕੋ ਕਰਾਂ ਸੰਦ ਸਮਾਨ।
ਆਹ ਚੱਕ ਮੈਥੋਂ ਚੱਕ ਤੇ ਰਿਹਾ।
ਚੱਲ ਵੀ ਸੋਹਣੇ, ਚਲੋ ਚਲੋ ਕਰਾਂ ਦੀ ਮੈਂ ਸਟਾਰਟ ਕਰਦਾ ਗੱਡੀ। ਚੱਲ ਆਹ ਦੇਖ ਸੋਹਣੇ ਲੱਗਦੇ ਆ ਬਲਬ ਜੀ, ਇਹ ਹੁਣ ਵੀ ਚੱਲਣਗੇ? ਅੱਛਾ, ਰਾਤ ਨੂੰ ਜਾਗਦੇ ਆ। ਹੈਂ। ਚਲੋ ਵੀ ਚੱਲ ਗਏ ਅੱਜ। ਬੱਲੇ ਬੱਲੇ ਬੱਲੇ, ਨਣਦਾਂ ਦਾ ਸੰਧਾਰਾ, ਦੀਵਾਲੀ ਲੈ ਕੇ ਚੱਲੀ ਅੱਜ ਭਰਜਾਈ ਭਾਈ। ਚਲੋ।
ਮੇਰੀ ਫੋਟੋ ਤਾਂ ਖਿੱਚ ਦੋ।
ਫੋਟੋ ਖਿੱਚ ਦੋ ਦੀ ਰਾਣੀ ਮੁਖਰਜੀ ਦੀ। ਆ ਜਾ ਭੱਜ ਕੇ ਬਹਿ ਜਾ ਗੱਡੀ 'ਚ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਕਿੱਥੇ ਚੱਲੇ ਆ?
ਦੀਵਾਲੀ ਦੇਣ ਕੁੜੀਆਂ ਨੂੰ, ਭੈਣਾਂ ਨੂੰ ਤੇਰੀਆਂ ਨੂੰ।
ਭੈਣ ਹੁਣਾਂ ਨੂੰ ਅੱਜ ਚੱਲੇ ਆ ਦੀਵਾਲੀ ਦੇਣ।
ਤੇਰੇ ਮਾਮੇ ਤਾਂ ਦੇ ਗਏ ਹੁਣ, ਉਹਨਾਂ ਨੂੰ ਵੀ ਦੇ ਕੇ ਆਉਣੀ।
ਹੁਣ ਮੈਂ ਮਾਮਾ ਆਪਦੇ ਭਾਣਜੇ ਨੂੰ ਦੀਵਾਲੀ ਦੇ ਕੇ ਆਉਂਗਾ।
ਹਾਂ, ਮੇਰਾ ਦੇ, ਤੇਰਾ ਮਾਮਾ ਦੇ ਗਿਆ ਹੁਣ ਤੂੰ।
ਤੇਰਾ ਮਾਮਾ ਵੀ ਦੇ ਗਿਆ?
ਹਾਂ, ਇਹਦਾ ਵੀ ਦੇ ਗਿਆ।
ਹੁਣ ਮੈਂ ਦੇ ਕੇ ਆਉਂਗਾ।
ਬਸ ਹੁਣ ਆਈਂ ਚੱਲਣਾ ਦੀਵਾਲੀ ਤੱਕ।
ਬਸ ਦੀਵਾਲੀ ਕਿਹੜਾ ਗੋਡੇ ਰਹਿ ਗਏ, ਤਿੰਨ ਤਾਂ ਦਿਨ ਰਹਿ ਗਏ।
ਦੇਖੋ, ਕੱਲ ਮਾਮੇ ਹੁਣੀ ਆਏ, ਅੱਜ ਆਪਾਂ ਭੈਣੇ ਹੁਣਾਂ ਨੂੰ ਦੇਣ ਚੱਲੇ, ਕੱਲ ਨੂੰ ਮੰਮੀ ਹੁਣਾਂ ਨੇ ਆ ਜਾਣਾ, ਪਰਸੋਂ ਨੂੰ ਫੇਰ ਆਪਾਂ ਜਾਣਾ। ਬਸ ਇਹ ਅਗਲੇ ਦਿਨ ਦੀਵਾਲੀ।
ਕਿਉਂ, ਇਦੋਂ ਅਗਲੇ ਦਿਨ ਕਿੱਥੇ ਦੀਵਾਲੀ?
ਫਿਰ ਆਪਾਂ ਘਰ ਦਾ ਸਮਾਨ ਖਰੀਦਣਾ।
ਮੈਨੂੰ ਫੋਨ ਲਾ ਤਾਂ ਪਹੁੰਚੀ ਹੈ ਕਿ ਨਹੀਂ? ਨਹੀਂ।
ਮੁੜਦੇ ਹੋਏ ਪੁੱਛਦੇ ਆ।
ਵਾਹਿਗੁਰੂ ਬਾਬਾ ਜੀ, ਬਾਬੇ ਸ਼ਹੀਦੋ, ਸਤਨਾਮ ਸ੍ਰੀ ਵਾਹਿਗੁਰੂ।
ਦੀਵਾਲੀ ਵਾਲੇ ਦਿਨ ਆਵਾਂਗੇ।
ਮੁੜਦੇ ਹੋਏ ਪੁੱਛਦੇ ਆ।
ਆਹੋ, ਮੁੜਦੇ ਕੰਮ ਨੂੰ ਵੀ ਫੋਨ ਲਾ ਲਿਓ, ਫਿਰ ਤਾਂ ਅਸੀਂ ਇੱਕੋ ਟੂਰ 'ਚ ਹੀ ਕੱਢਿਆ ਜਾਵਾਂਗੇ।
ਫਿਰ ਹੈਪੀ ਭੈਣੇ ਕੋਲੇ ਜਦੋਂ ਆ ਗਏ ਉਦੋਂ ਕੰਮੇ ਭੈਣ ਨੂੰ ਪੁੱਛ ਲਾਂਗੇ, ਜੇ ਕੰਮੇ ਭੈਣੇ ਆ ਗਈ ਹੋਈ ਫਿਰ ਨਾਲ ਹੀ ਗਗਨ ਨੂੰ ਤੇ ਕੰਮੇ ਭੈਣੇ ਨੂੰ ਇਕੱਠਿਆਂ ਨੂੰ ਹੀ ਦੇ ਆਵਾਂਗੇ।
ਹਾਂ, ਇਹਨਾਂ ਦਾ ਇੱਧਰਲਾ ਟੂਰ ਨਿਬੇੜਿਆ।
ਝੂਮਰ ਫਿਰ ਕੱਲ ਨੂੰ ਦੇਖ।
ਝੂਮਰ ਤਾਂ ਕੋਈ ਨਾ, ਝੂਮਰ ਤਾਂ ਲਵਾ ਲਾਂਗੇ।
ਵੀ ਕੱਲ ਨੂੰ ਲਵਾ ਲਾਂਗੇ।
ਝੂਮਰ ਦਾ ਨਹੀਂ ਰੌਲਾ।
ਜੇ ਕੰਮੇ ਭੈਣੇ ਨਾ ਆਈ ਹੋਈ ਫੇਰ ਆਪਾਂ ਅਮਨੇ ਭੈਣੇ ਨੂੰ ਜਿੱਦਣ ਦੇਣ ਜਾਣਾ ਉਦਣ ਮੁੜਦੇ ਹੋਏ ਗਗਨ ਤੇ ਕੰਮੇ ਭੈਣੇ ਕੱਢ
ਆਹੋ, ਐਂ ਕਰ ਲਿਓ।
ਦੇਖਦੇ ਆਂ ਪਹਿਲਾਂ ਉੱਥੇ ਜਾ ਕੇ ਹੈਪੀ ਭੈਣੇ ਕੋਲੇ ਫੋਨ ਲਾ ਕੇ।
ਸਵੇਰੇ ਫਿਰ ਮੰਮੀ ਡੈਡੀ ਤਾਂ ਝੂਮਰ ਵੇਖ ਲੈਣਗੇ ਤੁਹਾਡਾ।
ਹੈਂ, ਫੇਰ ਤਾਂ ਵੀ ਲਾਉਣਾ ਪੈਣਾ, ਫੇਰ ਤਾਂ ਕਹਿਣਾ ਪੈਣਾ ਆਤਮੇ ਨੂੰ, ਕਹਿ ਡੈਡੀ ਨੂੰ ਫੋਨ ਲਾਉਣਾ ਵੀ ਆਤਮੇ ਵੀਰੇ।
ਮੈਂ ਕਹਿ ਕੇ ਆਈ ਹਾਂ, ਮੈਂ ਕਿਹਾ ਜਦੋਂ ਅਸੀਂ ਉਧਰੋਂ ਤੁਰ ਪਏ ਨਾ ਉਦੋਂ ਤੁਸੀਂ ਆਤਮੇ ਅੰਕਲ ਨੂੰ ਕਹਿ ਦਿਓ ਵੀ ਆ।
ਨਹੀਂ, ਉਹਦਾ ਹੁਣੀ ਫੋਨ ਲਾਉਣਾ ਪੈਣਾ ਆਤਮੇ ਵੀਰੇ ਨੂੰ, ਕਈ ਵਾਰੀ ਉਹ ਜਾ ਵੜਦਾ ਕੰਮ ਕੁੰਮ। ਡੈਡੀ ਨੂੰ ਫੋਨ ਲਾ ਦੂਗਾ, ਡੈਡੀ ਆਤਮੇ ਵੀਰੇ ਨੂੰ ਫੋਨ ਲਾ ਦੋ। ਆਹੋ, ਫੇਰ ਹੀ ਝੂਮਰ ਟੰਗਿਆ ਇਹਨਾਂ ਨੂੰ, ਘੰਟਾ 2 ਘੰਟੇ ਲੱਗ ਜਾਣੇ ਆ ਝੂਮਰ ਟੰਗਣ ਨੂੰ।
ਸਾਰਾ ਦਿਨ ਕੱਢਤਾ।
ਲੈਂਦਿਆਂ ਨੇ ਦਿਨ ਛਪਾਤਾ।
ਹੋਰ ਕੀ ਆ, ਆ ਗਏ ਬਸ ਝੋਨੇ ਵੀ ਲੈ।
ਮੈਂ ਕਹੀ ਗਈ ਆ, ਉਹੀ ਉਹ ਕਦੇ ਉਹਨੂੰ ਹੱਥ ਪਾ ਲੈਣ, ਕਦੇ ਉਹਨੂੰ।
ਲਿਆ ਫੇਰ ਵੀ ਉਹੀ ਜਿਹੜਾ ਆਪਾਂ ਕਿਹਾ ਸੀ।
ਪਰ ਮੈਨੂੰ ਪਸੰਦ ਘੱਟ ਆ ਇਹ, ਪਤਾ ਨਹੀਂ ਕਾਹਤੋਂ। ਮੈਨੂੰ ਉਹੀ ਪਸੰਦ ਸੀ ਜਿਹੜਾ ਮੈਂ ਤੇ ਮੰਜੂ ਭੈਣੇ ਨੇ ਕੀਤਾ ਸੀ।
ਉਹ ਨਹੀਂ, ਉਹਦਾ ਯਾਰ ਜਮਾ ਨਾਲ ਲੱਗ ਗਿਆ, ਉਹਦਾ ਫਾਇਦਾ ਹੀ ਨਹੀਂ ਸੀ।
ਉਹ ਬੜਾ ਡਾਊਨ ਸੀਲਿੰਗ ਵਾਲਾ ਨਹੀਂ, ਜਿਹੜਾ ਦੂਜਾ ਉਹ ਸਾਈਡਾਂ ਤੋਂ ਗੋਲਡਨ ਸੀ।
ਉਹ ਤੈਨੂੰ ਤਾਂ ਬਸ ਤੂੰ ਤਾਂ ਉਹ ਕਾਲੀਆਂ ਪਾਈਪਾਂ ਦੀ ਥਾਂ ਤੇ ਗੋਲਡਨ ਪਾਈਪਾਂ ਭਾਲਦੀ ਸੀ, ਝੂਮਰ ਤਾਂ ਸੇਮ ਸੀ।
ਪਤਾ ਕੀ ਆ, ਉਹ ਸੋਹਣੀ
ਉਹ ਕਾਲਾ ਨਜ਼ਰ ਬੱਟੂ ਹੁੰਦਾ, ਨਜ਼ਰ ਨਹੀਂ ਲੱਗਦੀ। ਹੁਣ ਸਾਰਾ ਹੀ ਮਿੱਟੀ ਰੰਗਾ ਬਣਾਤਾ ਅੰਦਰ।
ਮੇਰੀ ਨਹੀਂ ਸੁਣਦਾ।
ਹਾਂ।
ਕਾਲਾ ਆਪਣੇ ਵਾਲਪੇਪਰ 'ਚ ਹੈ ਨਹੀਂ, ਆਪਣਾ ਅੰਦਰ ਕੰਟਰਾਸਟ ਹੀ ਨਹੀਂ ਬਣ ਰਿਹਾ ਕਾਲੇ ਦਾ ਕੁਛ।
ਉਹ ਬਣੂਗਾ, ਨਜ਼ਰ ਬੱਟੂ ਲਾਇਆ ਆਪਾਂ ਲਿਆ ਕੇ ਯਾਰ।
ਗੋਲਡਨ ਦਾ ਆਪਣੇ ਨਾਲ ਮੈਚਿੰਗ ਹੁੰਦਾ ਸੀ।
ਉਹ ਬਸ ਗੋਲਡਨ ਗੋਲਡਨ ਹੀ ਕਰੀ ਜਾਣਾ ਹੁਣ ਸਾਰਾ ਕੁਝ।
ਹਾਂ, ਇੱਕੋ ਜਾਣੇ ਸਾਰਾ।
ਹਾਂ ਮਾੜਾ ਤੂੰ ਨਹੀਂ, ਹੁਣ ਜਦੋਂ ਲੱਗ ਗਿਆ ਨਾ ਉਹਦੀ ਇਹਦਾ ਦੇਖੀ ਫਿਰ ਮੂੰਹ, ਉਦਾਂ ਨਹੀਂ ਦੇਖੀ, ਇਹਨੇ ਕਹਿਣਾ ਹਾਏ ਇਹਦਾ ਬਹੁਤ ਸੋਹਣਾ ਲੱਗਦਾ।
ਨਹੀਂ, ਸੋਹਣਾ ਸੀ, ਬਟ ਉਹ ਕਾਲਾ ਕਾਲੀ ਚੀਜ਼
ਰੰਗ ਕੱਢਤਾ, ਉਹ ਗਾਣੇ ਉਹ ਚ ਚੱਲਦੇ ਆ।
ਬਸ ਇੰਦਰ ਨੇ ਗਾਣਿਆਂ ਦੇ ਮਾਰੇ ਨੇ ਲਿਆ, ਉਹ ਮੈਨੂੰ ਪਤਾ।
ਘੁੰਮਦਾ ਉਹ ਆ, ਇੰਨੀਆਂ ਸਹੂਲਤਾਂ ਮਿਲ ਗਈਆਂ ਉਹ ਚ।
ਉਹ ਪਸੰਦ ਸੀ ਅੰਜੂ ਦੇ ਵੀ ਉਹੀ।
ਹਾਂ, ਉਹਨੇ ਉੱਠਣ ਸਾਰ ਇੱਕ ਹੀ ਇਹਨੂੰ ਦੋ ਦਿਖਾਏ ਸੀ ਵੀ ਉਹ ਲੈਣਾ, ਉਹ ਕਹਿੰਦੀ ਉਹ ਸੋਹਣਾ, ਉਹਦਾ ਪੁਰਾਣੇ ਵਾਲੇ ਹੋ ਗਏ।
ਉਹ ਨਹੀਂ, ਦੀਵੇ ਵਾਲਾ ਨਹੀਂ, ਜਿਹੜਾ ਬਾਅਦ ਚੋਂ ਦੇਖਿਆ ਆਪਾਂ ਬੱਤੀਆਂ ਵਾਲੇ ਦੇ ਨਾਲ ਪਿਆ।
ਚੱਲ ਆੜ, ਹੁਣ ਤਾਂ ਲੈ ਲਿਆ ਸੋਹਣਾ ਵਾ ਬਸ। ਲਓ ਵੀ ਆ ਗਿਆ ਸਵੱਦੀ।
ਸਵੱਦੀ।
ਅਸੀਂ ਸ਼ਹਿਰ ਦੇ ਵਿੱਚ ਦੀ ਹੋ ਕੇ ਆਉਨੇ ਆ, ਸ਼ਹਿਰ ਇੰਨੀਆਂ ਤਕੜੀਆਂ ਤਕੜੀਆਂ ਮਠਿਆਈ ਵਾਲੀਆਂ ਦੁਕਾਨਾਂ, ਪਰ ਇਹਨਾਂ ਨੂੰ ਸਵੱਦੀ ਵਾਲੇ ਤੂਰ ਦੀ ਮਠਿਆਈ।
ਉਹਦੀ ਚੀਜ਼ ਹਰ ਬਹੁਤ ਵਧੀਆ।
ਇਹ ਜਦੋਂ ਅਸੀਂ ਭੈਣੇ ਨੂੰ ਪੁੱਛੀਏ ਕਿੱਥੋਂ ਲੈ ਕੇ ਆਈਏ ਖਾਣ ਨੂੰ, ਜਗਰਾਵਾਂ ਤੋਂ ਲੈ ਆਈਏ, ਨਹੀਂ ਨਹੀਂ, ਆ ਸਵੱਦੀਆਂ ਲੈ ਆਇਓ ਡੱਬਾ।
ਤੂਰ ਵਾਲੇ ਦੀ ਹਰ ਚੀਜ਼ ਹੀ ਵਧੀਆ। ਇੱਥੇ ਉਹ ਦੇਖਿਓ ਮਾੜਾ ਉਹ।
ਕੀ ਆਹ ਨਹੀਂ ਪਿਆ, ਇਸ ਤੋਂ ਉਸ ਤੋਂ ਬਾਅਦ ਤਾਂ ਲੈ ਕੇ ਜਾਣੇ ਪਟਾਕੇ।
ਦੀਵੇ ਲੈਣੇ ਆ।
ਦੀਵੇ ਦੀਵੇ ਘਰੋਂ ਚੱਕ ਲਿਆਉਂਦੀ।
10 ਤਾਂ ਦੀਵੇ ਲੈ ਆ ਜਾ।
ਤੇ ਹੋਰ ਲਿਆਉਂਦੇ ਆਪਾਂ ਦੀਵੇ। ਲੈ ਵੀ ਇੱਥੋਂ ਮਿਲ ਜਾਣਗੇ ਤੈਨੂੰ ਦੀਵੇ।
ਮਿਲ ਗਏ। ਉਹ ਤਾਂ ਸਿੰਗਲ ਆ।
ਉਹ ਪਏ ਸਿੰਘ, ਕੀ ਪਤਾ ਦੂਜੇ ਵੀ ਹੋਣ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ।
ਤੂੰ ਦੁਕਾਨ ਤੇ ਜਾ ਕੇ ਪੁੱਛਿਆ ਦੀਵੇ ਦੂਵੇ, ਤੇ ਮੈਂ ਇਧਰੋਂ ਫਿਰ ਲੈਣਾ ਲੈਣਾ ਵਾ ਮਠਿਆਈ ਜਾ ਕੇ।
ਇਹ ਤਾਂ ਸਿੰਗਲ ਆ। ਮੈਂ ਪੁੱਛ ਕੇ ਆਈ। ਅਰੇ ਮੈਨੂੰ ਇਹਦੇ ਲੱਗਦੇ ਆ ਪਏ।
ਫਿਰ ਇਹਦੇ ਵੀ ਦੇਖ।
ਨਹੀਂ, ਮੋਮਬੱਤੀਆਂ ਦੇ ਡੱਬੇ ਲਿਆਉਣੀ ਆ ਦੋ ਦੋ।
ਚੱਲ ਦੇਖ ਲੈ ਜਿਵੇਂ ਤੈਨੂੰ ਠੀਕ ਲੱਗਦਾ।
ਨਾਲ ਹੀ ਚੱਲਾਂ ਫਿਰ?
ਨਾਲ ਚੱਲ ਪੜੇ।
ਇੱਥੋਂ ਜਾ ਕੇ ਫਿਰ ਭੈਣੇ ਦਾ ਵੀ ਲੈ ਲਈਏ ਇੱਥੋਂ ਹੀ ਆਪਾਂ। ਹੂੰ।
ਲਓ ਜੀ, ਚੱਲ ਕੋਈ ਨਾ, ਮੋਮਬੱਤੀਆਂ ਮਿਲ ਗਈਆਂ। ਇੱਥੋਂ ਤਾਂ ਮੋਮਬੱਤੀਆਂ ਮਿਲਣੀਆਂ ਸੋਹਣੇ।
ਨਹੀਂ, ਜਿਹੜੇ ਉਹ ਮੈਂ ਭਾਲਦੀ ਸੀ।
ਉਹ ਨਹੀਂ ਚੀਜ਼ ਮਿਲਣੀ, ਉਹ ਤਾਂ ਸ਼ਹਿਰਾਂ 'ਚ ਮਿਲਣੀ ਆ।
ਇਹ ਸ਼ਹਿਰ ਹੀ ਆ।
ਇਹ ਮੁੱਲ ਸਵੱਦੀ ਸ਼ਹਿਰ ਕਿੱਥੇ ਆ? ਇਹਦਾ ਆਪਣੇ ਪਿੰਡਾਂ ਵਰਗਾ ਪਿੰਡ ਆ ਵਿਚਾਰਾ।
ਚੱਲ ਕੋਈ।
ਚੱਲ ਡੱਬੇ ਲੈ ਲੈ, ਮਠਿਆਈ ਵਧੀਆ ਹੁੰਦੀ ਇਹਨਾਂ ਦੀ।
ਹੂੰ, ਸਵਾਦ ਸੀ।
ਹੂੰ, ਖਾਧੀ ਸੀ ਨਾ, ਤਾਜੀ ਹੁੰਦੀ ਆ ਸਾਰਾ। ਹੁਣ ਉਹ ਵੱਡੇ ਵੱਡੇ ਟੱਬ ਭਰ ਕੇ ਰੱਖੇ ਪਏ ਆ ਮੰਮੀ।
ਸਭ ਹੈਗੇ ਆ।
ਦੀਵਾਲੀ ਆਉਂਦੀ ਕਰਕੇ ਨਾ, ਦੀਵਾਲੀ ਦੀਆਂ ਤਿਆਰੀਆਂ ਚੱਲਦੀਆਂ ਸਾਰੀ ਹੁਣ ਤਾਂ। ਆਹੋ, ਅੱਗੇ ਅਸੀਂ ਉਹ ਲੱਡੂ ਵਟਾਉਂਦੇ ਹੁੰਦੇ ਆਪਾਂ ਤਾਜੇ ਧਰਮੇ ਹਲਵਾਈ ਤੋਂ ਆਪਣੇ।
ਹੂੰ।
ਐਤਕੀ ਫਿਰ ਇਹ ਕਹਿੰਦੀਆਂ ਅਸੀਂ ਲੱਡੂ ਤਾਂ ਖਾਣੇ ਨਹੀਂ।
ਲੱਡੂ ਕੋਈ ਖਾਂਦਾ ਹੀ ਨਹੀਂ, ਤਾਜ਼ੇ ਹੀ ਸਵਾਦ ਲੱਗਦੇ।
ਤਾਜੇ ਤਾਜੇ ਤਾਂ ਸਵਾਦ ਲੱਗਦੇ ਆ ਨਾ।
ਹੂੰ।
ਬਾਅਦ 'ਚ ਜਦੋਂ ਸੁੱਕ ਜੇ ਜਾਂਦੇ ਆ, ਉਦੋਂ ਚਲੋ ਫਿਰ ਕੈੜੇ ਜਿਹੇ ਹੋ ਜਾਂਦੇ ਆ। ਇਹ ਫਿਰ ਲੱਡੂ ਵੀ ਉੱਥੇ ਕੀ ਪੈਂਦੇ ਆ, ਹੁਣ ਤਾਂ ਲੱਡੂ ਵੀ ਉੱਥੇ ਹੀ ਆ।
ਲੱਡੂ ਤਾਂ ਸਾਰੇ ਹੈ ਹੀ 150 ਨੂੰ ਆ।
ਹੂੰ।
ਬਸ ਘਰ ਦੇ ਲੱਡੂ ਘਰ ਦੇ ਹੀ ਹੁੰਦੇ ਆ। ਤੇਰਾ ਅਮਰਤ ਬਾਈ ਆਇਆ ਭਾਈ, ਤੇ ਉਧਰੋਂ ਦੀਵਾਲੀ ਵਾਲੇ ਦਿਨ ਸੀ ਹਨਾ ਬਈ, ਲੱਡੂ ਵਟਾ ਕੇ ਲਿਆਏ। ਇਹ ਸ਼ਹਿਰੋਂ ਆਈਆਂ ਕਿਤੇ, ਮੈਂ ਸੀ, ਅਮਰਤ ਬਾਈ ਤੇ ਡੈਡੀ, ਅਸੀਂ ਤਿੰਨੇ ਘਰੇ। ਮੈਂ ਲੱਡੂ ਚੱਕ ਲਿਆ, ਉਹਨੇ ਵੱਟ ਤੇ ਬਾਈ ਧਰਮੇ ਨੇ ਤੇ ਅਸੀਂ ਆਓ ਜਾਣੀ ਪੂਰ ਕੱਢ ਕੇ ਦੇ ਦਿੰਦਾ ਹੁੰਦਾ ਉਹਨਾਂ ਤੋਲ ਕੇ ਵੀ ਘਰੇ ਵੱਟੋ ਆਪਦੇ ਲੈ ਕੇ ਜਾਓ।
ਘਰੇ ਵੱਟਣੇ ਪੈਂਦੇ ਆ।
ਅਸੀਂ ਕੀ ਕੀਤਾ ਭਾਈ, ਅਸੀਂ ਤਾਂ ਚੱਲ ਛੋਟੇ ਛੋਟੇ, ਅਸੀਂ ਤਾਂ ਛੋਟੇ ਛੋਟੇ ਵੱਟੇ, ਬਾਈ ਨੇ ਏਡੇ ਏਡੇ ਲੱਡੂ ਵੱਟਦੇ ਵੱਡੇ ਵੱਡੇ। ਫਿਰ ਇਹ ਜਦੋਂ ਆ ਕੇ ਘਰੇ ਦੇਖਿਆ ਨਾ ਵੀ ਆਹ ਏਡੇ ਏਡੇ ਲੱਡੂ ਤਾਂ ਤੁਸੀਂ ਕਹਿੰਦੇ ਆ 2 ਕਿਲੋ, ਚਾਰ ਪੰਜ ਲੱਡੂਆਂ 'ਚ ਹੀ ਪੂਰੇ ਕਰ ਦਵਾਂ। ਫਿਰ ਲੱਡੂ ਢਾਏ, ਫਿਰ ਇਹ ਮੰਮੀ ਉਹਨਾਂ ਨੇ ਵੱਟੇ ਉਹ।
ਨਹੀਂ, ਉਹ ਵੱਟ ਕੇ ਕਾਹਤੋਂ ਨਹੀਂ ਦਿੰਦਾ?
ਵੱਟਣ ਦਾ ਕਿੱਥੇ ਟਾਈਮ ਆ?
ਕਿਹਨੂੰ ਵੱਟ ਕੇ ਦੇਊਗਾ ਉਹ?
ਵੱਟਣ ਦਾ ਨਹੀਂ ਟਾਈਮ ਹੁੰਦਾ।
ਕਿਉਂ, ਹਲਵਾਈ ਆ, ਜਦ ਉਹਨੂੰ ਪੈਸੇ ਦੇਣੇ ਦਾ ਮਤਲਬ ਵੱਟ ਕੇ।
ਪੈਸੇ ਤਾਂ ਪੂਰ ਕੱਢਣ ਦੇ ਦੇਣੇ ਆ।
ਉਹ ਤਾਂ
ਅੱਛਾ, ਫਿਰ।
ਹਾਂ, ਬਣਾਈ ਬਣਾਈ ਆ ਉਹਦੀ, ਐ ਨਹੀਂ ਵਟਾਈ ਦੇ ਤਾਂ ਆਪ ਵੱਟਣੇ ਆਪ ਨਹੀਂ ਬਣੇ ਆ। ਇਕੱਠਾ ਕੜਾਹਾ ਕੱਢ ਲੈਣਾ, ਉਹਦੇ ਚ ਜਾਣੀ ਕਿ ਸਮਾਨ ਸੱਟ ਕੇ।
ਹਾਂ।
ਨਹੀਂ, ਚੱਕੀ ਚੱਕੀ ਫੋਨ, ਉਹ ਮਾਸੀ ਵੀ ਆਉਂਦੀ ਆ, ਲੈ ਟੱਕਰ ਗਈ ਅੱਜ ਤਾਂ।
ਚੱਕੀ ਆਉਂਦੀ ਬੁੜੇ ਦੇ ਉੱਤੇ ਤੋਂ।
ਤਤਲਾ ਚੱਕ ਕਾ ਫੋਨ ਤਤਲਿਆਂ ਦਾ। ਓਏ ਆ ਗਏ ਭਾਈ ਤਤਲਿਓ, ਫੋਨ ਲਾਈ ਜਾਂਦੇ ਓਏ।
ਉਹਨਾਂ ਨੇ ਕਹਿਣਾ 10 ਵਜੇ ਕਹਿ ਕੇ 2 ਵਜਾ ਤੇ।
ਚੱਲ ਕੋਈ ਨਾ, ਚਲੋ ਬਈ ਉਤਰੋ ਕਰਾਂ ਆ ਡੱਬਾ ਤੇ ਕੱਢ ਲਈ। ਬਾਈ ਹੁਣ ਤਾਂ ਸੁੱਤੇ ਪਏ ਆ, ਫੋਨ ਲਾਈ ਜਾਂਦੇ ਆ, ਊਂ ਸੁੱਤੇ ਪਏ ਆ। ਇੱਧਰ ਬਣਦਾ ਲੱਗਦਾ ਕੁਛ ਮੈਨੂੰ। ਹੈਂ, ਸਤਿ ਸ੍ਰੀ ਅਕਾਲ। ਠੀਕ ਆ ਭੈਣੇ? ਐਵਾਂ
ਭੈਣੇ, ਸਤਿ ਸ਼੍ਰੀ ਅਕਾਲ।
ਚਲੋ ਬਈ। ਆ ਦੇਖ ਲੈ, ਲੈ ਤੂੰ ਝੂਮਰ ਝੂਮਰ ਹੈਪੀ ਪਿੱਛੇ ਲੱਗ ਗਈ। ਭੈਣੇ, ਝੂਮਰ ਸੋਹਣਾ ਨਾ? ਆ ਝੂਮਰ ਸੋਹਣਾ ਨਾ ਭੈਣੇ?
ਬਹੁਤ ਸੋਹਣਾ।
ਝੂਮਰ ਸੋਹਣਾ ਨਾ ਜਿਹੜਾ ਲੈ?
ਝੂਮਰ ਤੇ ਬਹੁਤ, ਮੈਨੂੰ ਤਾਂ ਬਹੁਤ ਵਧੀਆ ਲੱਗਿਆ।
ਆ ਲੈ ਲੈ, ਇਹ ਮੰਨਦੀ ਨਹੀਂ ਸੀ, ਇਹ ਹੈਪੀ ਦੀ ਜਾ ਕੇ ਕਰਦਾ ਮੈਂ, ਕੋਈ ਨਾ। ਚੱਲ ਜੈਸ, ਚੱਲ ਠੀਕ ਆ ਭੈਣੇ, ਚੰਗਾ। ਚਲੋ ਬਈ, ਚਲੋ ਵੀ, ਮਾਸੀ ਵੀ ਆ ਗਈ। ਚਲੋ ਚੱਲੀਏ। ਮਾਸੀ ਦਾ ਉਹੀ ਗੇੜਾ ਹੀ ਨਹੀਂ ਮਾਰਦੀ ਪਿੰਡ।
ਮਾਸੀ ਕਹੂ ਮੇਰੇ ਕੋਲ ਰਹਿ ਕੇ ਜਾਓ।
ਚਲੋ ਬਈ, ਇੱਕ ਪੜਾਅ ਨਿਬੜ ਗਿਆ, ਹੁਣ ਚੱਲੀਏ ਦੂਜੇ ਪੜਾਅ ਤੇ ਨੂੰ। ਸੋਹੀਆਂ ਦੇ ਨਾਲ ਪੈਂਦਾ ਪੱਬੀਆਂ, ਪੱਬੀਆਂ ਚੱਲੀਏ ਹੁਣ। ਇਹਨਾਂ ਨੇ ਖੁਸ਼ਖਬਰੀ ਦੇ ਦੇਣੀ ਆਪਾਂ ਨੂੰ ਪੱਬੀਆਂ ਪਹੁੰਚਦਿਆਂ ਪਹੁੰਚਦਿਆਂ ਨੂੰ ਮੈਨੂੰ ਲੱਗਦਾ।
ਪਤਾ ਲੱਗ ਜੂ ਟਾਈਮ ਕਿ ਨਹੀਂ?
ਨਹੀਂ, ਇਹ ਤਾਂ ਪਤਾ ਨਹੀਂ, ਜੇ ਬੈਠੀ ਰਹੀ ਤਾਂ ਛੇਤੀ ਸੂ ਪੂਗਾ। ਹਾਂ, ਉਹਦਾ ਜਦੋਂ ਮੈਂ ਹੁਣ ਗੇੜਾ ਦੇਣ ਗਿਆ ਸੀ, ਉਦੋਂ ਹੀ ਮੈਨੂੰ ਲੱਗ ਗਿਆ ਸੀ ਪਤਾ, ਮੈਂ ਕਿਹਾ ਇਹ ਤਾਂ ਹੁਣ ਸੂਗੀ।
ਤਾਂ ਹੀ ਤਾਂ ਹਿੱਲੀ।
ਉਹ ਤਾਰ ਮੋਟੀ ਕਰ ਗਈ ਸੀ।
ਪਈ ਆ।
ਜਾਂ ਵਧੀਆ ਸੂ ਪਏ, ਦੁੱਧ ਆਊ।
ਹੋਰ।
ਫੇਰ ਕੁਆਂਟਲ ਕੁ ਦੁੱਧ ਪੈਣ ਲੱਗ ਜਾਣਾ, ਕਹਿੰਦਾ ਕਰਨ ਕਹਿੰਦੇ ਸਾਡਾ। ਹੁਣ ਪੈਂਦਾ ਕਹਿੰਦਾ 65-70 ਲੀਟਰ ਹੁਣ ਪਾ ਦਈਦਾ। ਮੈਂ ਤਾਂ ਇਹਨੂੰ ਕਿਹਾ ਸੀ, ਮੈਂ ਕਿਹਾ ਤੂੰ ਇੱਥੇ ਸ਼ਹਿਰ ਸ਼ੂਰ ਦੁਕਾਨ ਲੈ ਲਾ, ਡੈਰੀ ਖੋਲ ਲਾ। ਦੁੱਧ ਲੈ ਗਿਆ, ਕਹਿੰਦਾ ਦੇਖਦੇ ਆ।
ਰੋਕੇ, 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 ਰੋਕੇ।
ਕੀ ਲੱਛਾ ਲੈਣਾ?
ਹਾਂ।
ਬਾਈ ਓ।
ਭਈਆ ਰੁਕਿਓ, ਮਮ ਲੈਣਾ?
ਆ ਡੇਂਜਰ ਲੱਛੇ ਬਾਈ।
ਕਿੰਨੇ ਦਾ ਇੱਕ? ਦੇ ਦੋ।
ਖੁੱਲੇ ਪਏ ਮੇਰੇ ਕੋਲ ਤਾਂ।
ਖੁੱਲੇ ਹੈਗੇ ਵਿੱਚ, ਦੇਖਿਓ।
ਉਹ ਦੇਖ ਲੈ, ਤੇਰੇ ਕੋਲ ਹੈਗੇ ਆ ਤਾਂ ਲੈ ਲੈ।
ਖੁੱਲੇ ਨਹੀਂ ਹੋਣੇ ਮੇਰੇ ਕੋਲ ਵੀ ਬੱਚੇ।
ਇਹਦੇ 'ਚ ਤਾਂ ਮੁੱਕ ਗਏ ਗੱਲ, ਇਹਨੂੰ ਨਾ ਹੁਣ ਤੁਸੀਂ ਫੋਲਿਆ ਕਰੋ, ਇਹ ਤਾਂ ਖਾਲੀ ਹੋ ਗਈ ਪੋਟਲੀ ਆਪਣੀ। ਦੇਖਿਆ, ਕਹਿੰਦੀ ਸੀਗੀ ਝੂਮਰ ਨਹੀਂ ਵਧੀਆ, ਝੂਮਰ ਨਹੀਂ ਵਧੀਆ। ਕਿਸੇ ਨੇ ਨਿੰਦਿਆ, ਇੱਕ ਹੈਪੀ ਪਿੱਛੇ ਲੱਗ ਗਈ, ਬਾਕੀ ਕਿਹਾ ਕਿਸੇ ਨੇ ਵੀ ਮਾੜਾ? ਬਿੰਦਰ ਵੀ ਕਹਿੰਦੀ ਬਹੁਤ ਸੋਹਣਾ, ਸੱਬੋ ਵੀ ਕਹਿੰਦੀ, ਕਰਨ ਵੀ ਕਹਿੰਦਾ। ਐਵੇਂ ਹੈਪੀ ਨੂੰ ਪਤਾ ਨਹੀਂ ਹੁੰਦਾ ਕੋਈ ਬਾਤ ਤਾਂ ਨਹੀਂ। ਉਹ ਤਾਂ ਤੈਨੂੰ ਗੱਡੀ ਚੋਂ ਥੱਲੇ ਲਵਾ ਦੇਣਾ ਸੀ ਉੱਥੇ ਜਗਰਾਵਾਂ ਤੋਂ ਬੱਸ 'ਚ ਜਾਣਾ ਸੀ ਜੇ ਹਿਸਾਬ ਨਾਲ। ਹੋਰ।
ਆ ਮੇਰਾ ਮਿਲ ਗਿਆ।
ਇਹ ਮਿਲ ਗਿਆ। ਮਾੜੀ ਚੀਜ਼ ਇਹ ਤਾਂ ਉਹੀ ਨਹੀਂ ਲੈਂਦੇ, ਮਾੜੀ ਤਾਂ ਘਰ ਵਾਲੀ ਨੂੰ ਲੈ ਕੇ ਆਏ ਜੱਟ। ਆਹੋ ਕਣੀ ਮੰਮੀ ਜੀ।
ਬਹੁਤ ਮਗਜ ਮਾਰਦੇ ਅੰਦਰ।
ਚਲੋ ਬਈ ਬਾਬੀਆਂ ਆ ਬਾਬਾ ਵੀ ਹਾਏ ਹਾਏ ਵਿਚਾਰਾ।
ਢਿੱਡ ਕਾਰੇ ਕਰਾਉਂਦਾ ਕਿੰਨਾ ਫਿਰਦਾ ਨਾ ਵਿਚਾਰਾ।
ਉਹ ਮੈਂ ਕਦੇ ਘੁੱਲਾ ਖੜਾ ਉਹਦੇ ਸਾਹਮਣੇ।
ਉਹ ਆ ਗਗਨਾ।
ਗਗਨਾ ਵੀ ਨਹੀਂ।
ਹਾਂ।
ਇਹ ਤਾਂ ਕੋਈ ਹੋਰ ਆ।
ਚਲੋ।
ਲੈ।
ਉਹਨੇ ਕਹਿਣਾ ਤੁਸੀਂ ਤਾਂ ਆਉਣਾ ਨਹੀਂ ਸੀ।
ਇੰਨਾ ਸਮਾਨ ਕਿਵੇਂ ਕੱਢਣਗੇ ਦਾ ਆਹ?
ਲਿਆਓ।
ਆ ਜਾ, ਆ ਜਾ।
ਜਾਣ ਕੇ।
ਬਾਹਲੀ ਪਖੰਡਣ।
ਤੁਸੀਂ ਮਾਰੀ।
ਝੂਲਾ ਲੈਂਦੀ ਸੀ।
ਹਾਏ।
ਝੂਲਾ ਵੀ ਗੰਦਾ ਜਾਂ ਬੇਕਾਰ ਗੰਦਾ ਝੂਲਾ ਵਾ ਕੋਈ ਝੂਲੇ ਝੂਲਾ।
ਕੰਪਨੀ ਕਿਵੇਂ? ਹਾਏ ਇੰਦਰ ਯਾਰ, ਪਾਗਲ ਹੋ ਤੁਸੀਂ? ਹੋਰ ਠੀਕ ਹੋ ਮੈਨੇ?
ਮੈਂ ਕਿਹਾ ਸੱਚੀ ਕੱਲ ਨੂੰ ਆਉਣਗੇ। ਹਾਏ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰ ਟੂ ਹੀ ਹੈਲਪ you.
ਹਾਏ, ਮੇਰੀ ਬਾਂਹ ਤਾਂ ਦੁਖਣ ਲੱਗ ਗਈ।
ਪਤਾ ਸਾਰੇ ਜਾਣੇ ਨੇ ਕਿਹਾ ਬਹੁਤ ਸੋਹਣਾ ਝੂਲਾ।
ਬਿੰਦਰ ਭੈਣੇ ਬੋਲਣ ਲੱਗ ਗਈ, ਕਹਿੰਦੀ ਹੈਪੀ ਨੂੰ ਬੜਾ ਪਤਾ ਚੀਜ਼ ਲੈਣ ਦਾ।
ਕਹਿੰਦੀ ਹੈਪੀ ਨੂੰ ਬੜਾ ਪਤਾ, ਕਹਿੰਦੀ ਜਿਹੜੇ ਮੈਂ ਸੂਟ ਕਢਾ ਲੈਂਦੀ ਸੀ।
ਲੱਗਿਆ ਸੀ ਉਹ ਭੈੜਾ ਲੱਗਦਾ।
ਹੂੰ, ਕਿੱਥੇ ਭੈੜਾ ਲੱਗਦਾ?
ਪਾਣੀ ਦਾ।
ਕਾਲਾ ਭੈੜਾ ਲੱਗਦਾ। ਮੈਂ ਦੱਸਦਾ ਬਾਈ ਨੂੰ ਕਿੱਥੇ ਗਿਆ ਵਾ। ਮੈਂ ਕਿਹਾ ਆਹ ਦੇਖ ਲੈ, ਤੈਨੂੰ ਝੂਲੇ ਦੇ ਬਹਾਨੇ ਨਾਲ ਕਹਿੰਦੀ ਆ।
ਝੂਲੇ ਦੇ ਲੈ ਹੁਣੇ ਗਿਆ।
ਝੂਲੇ ਦੇ ਬਹਾਨੇ ਨਾਲ ਮੈਂ ਕਿਹਾ ਤੇਰਾ ਨਾਂ ਲੈਂਦੀ ਆ, ਕਹਿੰਦੀ ਕਾਲਾ ਭੈੜਾ ਲੱਗਦਾ, ਕਾਲਾ ਭੈੜਾ ਲੱਗਦਾ। ਕਿੱਥੇ ਗਿਆ ਬਾਈ?
ਗੱਲ ਕਰਦੀ ਆ ਮੈਂ।
ਬਾਈ ਕਿੱਥੇ ਗਿਆ?
ਮੇਰਾ ਕਾਲਾ ਨਹੀਂ ਮਾੜਾ ਹੈਗਾ।
ਲੈ ਤੇ ਸਾਡਾ ਕਿਹੜਾ ਕਾਲਾ ਮਾੜਾ?
ਤੇ ਮੈਂ ਕਿਹੜਾ ਕਹਿੰਦੀ ਆ ਮਾੜਾ?
ਹੈਂ, ਤੇ ਤੂੰ ਕਹਿੰਦੀ ਆ ਵੀ ਜਿਹੜਾ ਝੂਲੇ ਤੇ ਤਾਂ ਕਾਲਾ ਕਾਲਾ ਲੱਗਿਆ ਉਹ ਮਾੜਾ।
ਉਹ ਮੈਨੂੰ ਕੀ ਉਹ ਪੱਤੀਆਂ ਲੱਗੇ, ਕੀ ਲੱਗੀਆਂ ਉਹ?
ਗੋਲ ਗੋਲ ਪੈਪਾਂ ਹੀ ਆ।
ਉਹਨੂੰ ਗੱਡੀ 'ਚੋਂ ਥੱਲੇ ਰਕਾ ਦੇਣਾ ਸੀ ਇਹਨੇ, ਜਗਰਾਵਾਂ ਤੋਂ ਪਿੰਡ ਵਾਲੀ ਬੱਸ ਚੜ੍ਹ ਕੇ ਜਾਣਾ ਸੀ ਉੱਥੇ।
ਇਹਨਾਂ ਨੇ ਮੈਂ ਕਿਹਾ ਦੇਖਿਆ, ਮੈਂ ਕਿਹਾ ਸੀ ਤੇ ਨਹੀਂ।
ਆ ਜਾਓ ਘਰੇ।
ਸੱਬੋ ਭੈਣੇ ਵੀ ਕਹਿੰਦੀ ਵਧੀਆ, ਉਹਨਾਂ ਨੇ ਬਲੌਗ ਦੇਖਿਆ।
ਇੱਧਰ ਰਣਦੀਪ ਨੂੰ ਵੀ ਮਾਰ ਲਿਆ, ਗਰਾਊਂਡ 'ਚ ਗਿਆ ਹੋਣਾ ਉਹ ਵੀ।
ਵਿੱਚ ਦੀ ਘੰਟਾ।
ਉਹ ਚੱਲ ਫਿਰ ਅੱਜ ਹੀ ਚੱਲ ਵੜੀ ਦੀ ਪਿਆ।
ਕੋਈ ਨਾ, ਸਕੂਲੇ ਕਿਹੜਾ ਤੂੰ ਫਸਟ ਆਉਣਾ ਦੇ।
ਕੱਲ ਤੋਂ ਜਾਣਾ ਹਜੇ।
ਬਸ ਛੁੱਟੀ ਵਾਲਾ ਕੱਲ ਦੀ।
ਆ ਚੱਲ ਨਾਲ ਹੀ ਬਾਹਰ ਚੱਲੋ ਇਹਨੂੰ ਵੀ। ਕੱਲ ਨੂੰ ਵੀ ਫਿਰ ਨੰਬਰ ਤਾਂ ਬਹੁਤ ਆਏ ਆ।
ਪੁੱਛਿਆ ਨੂੰ ਕਿੰਨੇ ਆ?
ਨੰਬਰ ਤਾਂ ਇਹਦੀ ਮੰਮੀ ਨੂੰ ਬਹੁਤ ਆਉਂਦੇ ਰਹੇ ਆ।
ਹੋਰ ਕਿਤੇ ਨਹੀਂ ਹੁੰਦੇ ਸੀਗੇ।
ਸਹੀ ਗੱਲ ਆ। ਕਿੰਨੇ ਆਉਂਦੇ ਸੀਗੇ?
ਉਹੀ ਪਾਸ ਹੋ ਗਏ।
ਪਾਸ ਹੋ ਗਏ। ਐਂ ਕਰ, ਆਪਣੇ ਪਿੰਡ ਦਾ ਨਾਂ ਕਿਵੇਂ ਪੈਂਦਾ?
GH A।
ਹਾਂ। ਹਾਂ, ਨਹੀਂ ਨਹੀਂ, ਕਰ ਜਾ, ਕਰ ਜਾ, ਨਹੀਂ ਬੋਲਣਾ ਉੱਤੇ। ਹਾਂ ਹਾਂ।
RRAN। ਆਈ ਆ ਝੋਲੜਾ।
ਹਾਂ, ਸਹੀ ਨਾ।
ਫੇਰ?
ਇਹ ਕਿੱਥੋਂ ਆ ਗਈ? ਇਹ ਕਿੱਥੋਂ ਆ ਗਈ ਵਿੱਚ?
ਉਹ ਆਈ ਆ ਫਿਰ ਝੋਲੜਾ ਨਾ ਵੀ।
ਹਿੰਦੀ ਚ ਕਿਵੇਂ?
ਪੱਬੀਆਂ ਕਿਵੇਂ ਪੈਂਦਾ? ਖੜ ਜਾ।
PABI
ਹਾਂ।
A।
ਹਾਂ, ਨਾ, ਗਲਤ ਆ, PABBIAN। ਤੇ ਬੋਲਦੀਆਂ ਨੀ।
ਐਨ ਬੋਲਿਆ ਮੈਂ।
ਤੈਨੂੰ ਵੀ ਨਹੀਂ ਪਤਾ ਲੱਗਦਾਗਾ।
ਹਿੰਦੀ ਚ ਕਿਵੇਂ ਪੈਂਦਾ ਝੋਲੜਾ?
ਹਾਂ।
ਚੱਜੇ ਜ ਯਈਆ ਰਾੜਾ।
ਅਰੇ ਊੜਾ ਗਾੜੀ ਕੈਨੇਡਾ।
ਝੋਰੜਾ।
ਝੋਰੜਾ।
ਤੁਹਾਡੇ ਪਿੰਡ ਚ ਆਹ ਪਾਣੀ ਪੂਣੀ ਪੁੱਛਣ ਦਾ ਰਿਵਾਜ ਨਹੀਂ?
ਹੈਂ?
ਪਾਣੀ ਪੂਣੀ ਪੁੱਛਣ ਦਾ ਰਿਵਾਜ ਨਹੀਂ ਆਏਗਾ? ਕਿਹਨੇ ਤੈਨੂੰ ਪੁੱਛਿਆ? ਮੈਨੂੰ ਤਾਂ ਪੁੱਛਿਆ ਨਹੀਂ, ਮੈਨੂੰ ਨਹੀਂ ਪੁੱਛਿਆ।
ਕਿਹਾ ਨਹੀਂ ਪੀਣਾ ਹੈਗਾ।
ਕਿਹਨੇ? ਚਾਹ ਪੀਵਾਂਗੇ ਹੁਣ ਯਾਰ, ਚਾਹ ਹੀ ਬਣਾ ਲਾ। ਨਹੀਂ, ਚਾਹ ਹੀ ਪੀਵਾਂਗੇ। ਆ ਬਾਈ ਦੇਖ ਲੈ, ਕਹੀ ਜਾਂਦੇ ਕਾਲਾ ਮਾੜਾ, ਕਾਲਾ ਮਾੜਾ ਲੈ।
ਮੈਂ ਤੁਹਾਨੂੰ ਨਹੀਂ ਕਿਹਾ, ਝੂਲੇ ਨੂੰ ਕਹਿੰਦੀ।
ਨਾ ਕਿਉਂ ਝੂਲੇ ਨੂੰ ਸਾਹਮਣੇ ਕਿਹਾ ਨਾ। ਹਾਂ।
ਕੀ ਆ ਝੂਲੇ ਦਾਲੇ ਨੇ ਕਾਲਾ ਜਿਹਾ ਲਿਆਂਦਾ, ਮੈਂ ਕਿਹਾ ਉਹ ਚੰਗਾ ਜਿਹਾ ਨਹੀਂ ਲੱਗਦਾ।
ਕਹਿੰਦੀ ਕਾਲਾ ਮਾੜਾ, ਕਾਲਾ ਮਾੜਾ ਲੈ।
ਭਰਿਆ ਕਰਾਂ, ਦੇਖਿਓ ਨਾ।
ਕੁਛ ਨਹੀਂ ਭਰਦਾ, ਉਹੀ ਬਾਈ ਦਾ ਨਾਂ ਲੈ ਕੇ ਕਹੀ ਜਾਂਦੀ ਆ। ਊਂ ਕਹਿ ਦੇ। ਹਾਂ।
ਅਸੀਂ ਨਾ ਕਦੇ ਲਈ ਨਹੀਂ।
ਪਾਰਟੀ ਹੋ ਗਈ, ਬੱਛੀ ਦਿੱਤੀ ਆ ਬਈ, ਬੱਛੀ ਦਿੱਤੀ ਆ ਗਾਂ ਨੇ।
ਨਹੀਂ ਨਹੀਂ, ਕੋਈ ਨਾ ਬਣੇ ਦਾ ਹੱਸ। ਕੋਈ ਨਾ, ਕੋਈ ਨਾ।
ਪਾਰਟੀ ਹੋ ਗਈ ਫਿਰ ਤਾਂ ਲੈ।
ਨਾ ਬਣੇ।
ਉਹ ਕਾਟੋ, ਉਹ ਕਾਟੋ, ਤੇਰਾ ਨਾਂ ਕੀ ਆ?
ਨਾਮ ਦੱਸੀ ਤੇਰਾ ਕੀ ਆ? ਦੱਸ ਦੇ।
ਬਈ
ਮਨਜੋਤ ਕੌਰ ਸੁੰਡੀ ਕਹਿੰਦੀ।
ਨਾਨੇ ਦਾ ਨਾਂ ਕੀ ਆ?
WXYZ।
ਆ ਜਾ।
ਹੋਰ ਭੈਣੇ, ਸਤਿ ਸ੍ਰੀ ਅਕਾਲ। ਠੀਕ ਹੈ ਨਾ?
ਮੈਂ ਕਿਹਾ ਕੌਣ?
ਸਾਰੇ ਵਧੀਆ।
ਅੱਛਾ, ਹਾਂ, ਉਹ ਜੋਤੀ ਲੱਗ ਰਹੀ।
ਸਕੂਲੇ ਜਾਇਆ ਕਰਨਾ ਹੁਣ ਤੂੰ? ਹੈਂ, ਜਾਇਆ ਕਰਨਾ? ਕੀ ਪੜ੍ਹੇਂਗੀ ਫਿਰ ਉੱਥੇ ਜਾ ਕੇ? ABC। ਕਦੋਂ ਕਦੋਂ ਜਾਣਾ ਸਕੂਲੇ ਫਿਰ ਹੁਣ?
ਚੱਕ ਦੀ ਪੁੱਤ।
ਹੈ ਵੇ ਉਹ ਛੁੰਡੀ ਛੁੰਡੀ ਚੱਕ ਲੋ। ਚੀਜੀ ਲੈ ਕੇ ਚੱਲਾਂਗੇ ਸ਼ਹਿਰੋਂ। ਹੋ ਜਾਣਾ? ਪਾਪਾ ਲੈ ਕੇ ਦਊ, ਆਪਾਂ ਵੀ ਲੈ ਲਾਂਗੇ, ਨਾਲੇ ਭਾਕੇ ਲਿਆਵਾਂਗੇ ਯਾਰ, ਹੁਣ ਦੀਵਾਲੀ ਆ।
ਮੇਰਾ ਪਾਪਾ ਲੈ ਕੇ ਦਊ। ਕਹਿੰਦਾ ਮੈਂ ਮੁੰਡੀ
ਹਾਂ, ਚਲੋ ਚੱਲੀਏ ਘਰ।
ਠੀਕ ਹੈ ਭੈਣੇ, ਚੱਲ ਠੀਕ ਆ।
ਚਲੋ ਬਾਏ ਬਾਏ। ਚਲੋ ਚੱਲ ਠੀਕ ਆ ਬਾਈ ਫਿਰ। ਕਿਉਂ ਦੇਖ ਚਾਨਣ ਜਗਮਗ ਜਗਮਗ ਹੋ ਗਈ ਨਾ। ਆ ਬਾਹਰਲੀ ਲਾਈਟ ਛੱਡਣ ਦੀ ਲੋੜ ਨਹੀਂ, ਨਾਲੇ ਮਛਰੀ ਨਹੀਂ ਆਉਂਦੀ। ਮੈਂ ਕਦੇ ਕਰ ਗਿਆ ਹੋਣਾ ਫਿੱਟ। ਚੱਲ ਫਿਰ ਆਪ ਹੀ ਦੇਖਦੇ ਆ, ਹੁਣ ਇਹਨੂੰ ਫਿੱਟ ਕਰਦੇ ਆ।
ਜਾਨ ਸੀ ਚਿੰਗੀ ਵੱਡਾ ਏ, ਉਹ ਸੀ ਵੀ ਜਾਨ ਹੋਣੀ। ਕੱਚੇ ਕੋਠਿਆਂ ਦੇ ਵੱਟ ਲੈਂਦੇ ਹੁੰਦੇ। ਹਾਂ, ਘੋੜੀ ਕੱਸ ਲੈਣੀ, ਸਰ ਗਿਆ।
ਇਹ ਬਾਅਦ ਚੋਂ ਕਰਾਂਗੇ ਨਾ ਭਾਰ ਚੱਕਣਾ ਸੀਗਾ।
ਚੰਕੀ ਚੰਕੀ।
ਤੇ ਕੋਈ ਨਾ, ਮੈਂ ਆਪੇ ਕਰਾ ਲੂੰਗਾ।
ਆਹ
ਚੱਲ ਪਿਆ।
ਉਧਰ ਹੀ ਫਿਰਦੀ।
ਥੋੜਾ ਜਿਹਾ ਟੇਢਾ ਲੱਗਦਾ ਯਾਰ।
ਨਹੀਂ, ਉਦਾਂ ਹੀ ਲੱਗਦਾ ਇੱਧਰ। ਨਹੀਂ, ਸਹੀ ਆ।
ਸਿੱਧਾ ਨਹੀਂ ਘੁੰਮਦਾ ਹੈਪੀ।
ਸੱਸ ਸਹੁਰੇ ਆਉਂਦੇ ਨੇ ਦਾ ਤੰਗ। ਇਹ ਕਹਿੰਦੇ ਹਾਏ।
ਹੈਂ, ਕਿਉਂ ਹੁਣ ਦੱਸ। ਹੈਲੋ।
ਹਾਂ। ਵੱਧ ਗਈਆਂ।
ਸੱਸ ਜਿੱਤ ਗਏ, ਪਾਰਟੀ ਹੋ ਗਈ।